ਪਸ਼ੂਆਂ ਦੇ ਪਿਸ਼ਾਬ ਵਿੱਚੋਂ ਖੂਨ ਆਉਂਦਾ ਹੈ ਤਾਂ ਇਹ ਦੇਸੀ ਖੁਰਾਕ ਵਰਤੋ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਵੇਂ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਮੱਝਾਂ ਗਾਵਾਂ ਦੇ ਪਿਸ਼ਾਬ ਦੇ ਵਿੱਚੋਂ ਖੂਨ ਆਉਣ ਲੱਗ ਜਾਂਦਾ, ਤਾਂ ਆਪਾਂ ਕੀ ਕੀ ਚੀਜ਼ਾਂ ਵਰਤਣੀਆਂ ਜਿਹਦੇ ਨਾਲ ਤੁਹਾਡੇ ਪਸ਼ੂ ਦਾ ਪਿਸ਼ਾਬ ਦੇ ਵਿੱਚੋਂ ਖੂਨ ਆਉਣਾ ਦੋ ਦਿਨਾਂ ਦੇ ਵਿੱਚ ਵਿੱਚ ਬੰਦ ਹੋ ਜਾਊਗਾ। ਤੁਹਾਨੂੰ ਕੋਈ ਵੀ ਡਾਕਟਰ ਸਾਹਿਬ ਸੱਦਣ ਦੀ ਜ਼ਰੂਰਤ ਨਹੀਂ ਪੈਣੀ, ਦੇਸੀ ਚੀਜ਼ਾਂ ਵਰਤਣ ਦੇ ਨਾਲ ਹੀ ਬਿਲਕੁਲ ਪਸ਼ੂ ਤੁਹਾਡਾ ਠੀਕ ਹੋ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਔਨ ਕਰ ਲਿਓ ਪ੍ਰੈਸ। ਜੇ ਤੁਸੀਂ ਇਹੀ ਵੀਡੀਓ ਆਪਣੇ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਐਸੇ ਤਰ੍ਹਾਂ ਆਪਾਂ ਜਾਣ ਕੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਜਿਹੜੀਆਂ ਇਹ ਦੇਸੀ ਚੀਜ਼ਾਂ ਗੀਆਂ ਇਹ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲਿਆ ਕੇ ਪਸ਼ੂ ਨੂੰ ਦੇਣੀਆਂ ਗੀਆਂ, ਤੁਹਾਡੇ ਪਸ਼ੂ ਨੂੰ ਦੂਜੇ ਤੀਜੇ ਦਿਨ ਬਿਲਕੁਲ ਠੀਕ ਹੋ ਜਾਊਗਾ। ਕੀ ਕੀ ਚੀਜ਼ਾਂ ਦੇਣੀਆਂ ਤੁਹਾਨੂੰ ਦੱਸਦੇ ਹਾਂ। ਨੰਬਰ ਇੱਕ ਤੇ ਆਪਾਂ ਲੈ ਲੈਣੀ ਆ ਅੰਬ ਹਲਦੀ। ਅੰਬ ਹਲਦੀ ਪੰਜਾਹ ਗ੍ਰਾਮ, ਕਲਮੀ ਸ਼ੋਰਾ ਪੰਜਾਹ ਗ੍ਰਾਮ, ਜੌਂ ਖਾਰ ਪੰਜਾਹ ਗ੍ਰਾਮ, ਸ਼ੱਕਰ ਡੇਢ ਸੌ ਗ੍ਰਾਮ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਮੈਕਸੀ ਨਾਲ ਪੀਸ ਲੈਣਾ, ਮਿਕਸ ਕਰ ਲੈਣੀਆਂ ਗੀਆਂ। ਕਰਕੇ ਮਿਕਸ ਤੁਸੀਂ ਦੋ ਚਮਚੇ ਪਾਣੀ ਦੇ ਵਿੱਚ ਘੋਲ ਕੇ ਪਸ਼ੂ ਨੂੰ ਸੁਬਾਹ ਦੇਣੇ ਆ, ਦੋ ਹੀ ਚਮਚੇ ਘੋਲ ਕੇ ਪਾਣੀ ਦੇ ਵਿੱਚ ਸ਼ਾਮ ਨੂੰ ਦੇਣੇ ਆ। ਜਿਹੜੇ ਵੀ ਪਸ਼ੂ ਨੂੰ ਇਹ ਦਿੱਕਤ ਆ ਕਿ ਤੁਹਾਡੇ ਪਸ਼ੂ ਦੇ ਪਿਸ਼ਾਬ ਦੇ ਵਿੱਚ ਖੂਨ ਆਉਂਦਾ ਗਾ, ਤਾਂ ਤੁਸੀਂ ਇਹ ਖੁਰਾਕ ਦੇ ਦੋ ਚਮਚੇ ਸੁਬਾਹ, ਦੋ ਸ਼ਾਮ ਨੂੰ ਪਾਣੀ ਦੇ ਵਿੱਚ ਘੋਲ ਕੇ ਦੇ ਦਿਓ ਤੇ ਤੁਹਾਡੇ ਪਸ਼ੂ ਨੂੰ ਦੂਜੇ ਦਿਨ ਜਾਂ ਤੀਜੇ ਦਿਨ ਬਿਲਕੁਲ ਠੀਕ ਹੋ ਜਾਊਗਾ। ਤੁਹਾਨੂੰ ਡਾਕਟਰ ਸੱਦਣ ਦੀ ਜ਼ਰੂਰਤ ਨਹੀਂ ਪੈਣੀ, ਹੋਰ ਚੀਜ਼ਾਂ ਵਰਤਣ ਦੀ ਲੋੜ ਨਹੀਂ ਪੈਣੀ। ਇਹ ਦੇਸੀ ਚੀਜ਼ਾਂ ਦੇ ਨਾਲ ਬਿਲਕੁਲ ਤੁਹਾਡਾ ਪਸ਼ੂ ਠੀਕ ਹੋ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।